ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਵੱਡੀ ਖਬਰ ਜੁੜੀ ਹੋਈ ਹੈ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਅੱਜ ਦਿੱਲੀ ਦੇ ਮੁੱਖ ਮੰਤਰੀ ਤੇ ਪੰਜਾਬ ਦੇ ਮੁੱਖ ਮੰਤਰੀ ਦੋਹੇ ਜਾਣੇ ਗੁਜਰਾਤ ਜਾ ਰਹੇ ਹੈ। ਉੱਥੇ ਜਾ ਕੇ ਇਹਨਾਂ ਦੇ ਵੱਲੋਂ ਕੀ ਕੀਤਾ ਜਾਣਾ ਤੇ ਜਾਣ ਦਾ ਮਕਸਦ ਕੀ ਹੈ, ਇਹਦੇ ਬਾਬਤ ਅਰਵਿੰਦ ਕੇਜਰੀਵਾਲ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ। ਟਵੀਟ ਦੇ ਵਿੱਚ ਉਹਨਾਂ ਨੇ ਕੀ ਕੁਝ ਲਿਖਿਆ, ਉਹ ਵੀ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ। ਉਸ ਤੋਂ ਪਹਿਲਾਂ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਈ ਦਿਨਾਂ ਤੋਂ ਵਿਪਾਸਨਾ ਤੇ ਗਏ ਹੋਏ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਬੀਤੇ ਦਿਨੀ ਉਹ ਵਿਸ਼ਾਖਾਪਟਨਮ ਜਾਂਦੇ ਆ, ਜਿੱਥੇ ਜਾ ਕੇ ਉਹਨਾਂ ਦੇ ਵੱਲੋਂ ਮੈਡੀਕਲ ਸਹੂਲਤਾਂ ਨੇ ਜਿਹੜੀਆਂ ਉਹਨਾਂ ਨੂੰ ਚੰਗੀਆਂ ਕਰਨ ਦੇ ਮਕਸਦ ਦੇ ਨਾਲ ਉੱਥੋਂ ਦੇ ਇੱਕ ਫਾਰਮਾ ਸੈਂਟਰ ਦਾ ਦੌਰਾ ਕੀਤਾ ਜਾਂਦਾ ਹੈ ਤੇ ਫਿਰ ਟਵੀਟ ਕਰਕੇ ਜਾਣਕਾਰੀ ਵੀ ਇਸ ਬਾਬਤ ਸਾਂਝੀ ਕੀਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਨਾਲ ਅੱਜ ਉਹ ਗੁਜਰਾਤ ਜਾ ਰਹੇ ਨੇ। ਜਾਣ ਦਾ ਮਕਸਦ ਕੀ ਹੈ, ਰੀਜ਼ਨ ਕੀ ਰਿਹਾ, ਇਹਦੇ ਤੇ ਨਜ਼ਰ ਮਾਰੀਏ ਤਾਂ ਸਾਹਮਣੇ ਆਉਂਦਾ ਹੈ ਅਰਵਿੰਦ ਕੇਜਰੀਵਾਲ ਦਾ ਉਹ ਟਵੀਟ ਜਿਹੜਾ ਅੱਜ ਉਹਨਾਂ ਨੇ 10:42 ਮਿੰਟ ਦੇ ਉੱਤੇ ਕੀਤਾ। ਅਰਵਿੰਦ ਕੇਜਰੀਵਾਲ ਟਵੀਟ ਦੇ ਵਿੱਚ ਲਿਖਦੇ ਆ, ਹਾਲਾਂਕਿ ਟਵੀਟ ਹਿੰਦੀ ਦੇ ਵਿੱਚ ਹੈ, ਪੰਜਾਬੀ ਚ ਅਨੁਵਾਦ ਕਰਕੇ ਦੱਸਣ ਦੀ ਕੋਸ਼ਿਸ਼ ਕਰਦੇ ਆ। ਉਹਦੇ ਚੋਂ ਲਿਖਦੇ ਆ ਕਿ ਆਮ ਆਦਮੀ ਪਾਰਟੀ ਦੇ ਚੈਤਰ ਵਸਾਵਾ ਇੱਕ ਬੇਹੱਦ ਲੋਕਪ੍ਰਿਯ ਆਦੀਵਾਸੀ ਨੇਤਾ ਨੇ, ਉਹਨਾਂ ਨੂੰ ਤੇ ਉਹਨਾਂ ਦੀ ਪਤਨੀ ਨੂੰ ਬੀਜੇਪੀ ਦੀ ਗੁਜਰਾਤ ਸਰਕਾਰ ਨੇ ਇੱਕ ਫਰਜ਼ੀ ਕੇਸ ਦੇ ਵਿੱਚ ਕਈ ਦਿਨਾਂ ਤੋਂ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਹੈ। ਅੱਗੇ ਲਿਖਦੇ ਆ ਕਿ ਅੱਜ ਮੈਂ ਤੇ ਭਗਵੰਤ ਮਾਨ ਜੀ ਗੁਜਰਾਤ ਜਾ ਰਹੇ ਹਾਂ, ਉਹਨਾਂ ਦੇ ਇਲਾਕੇ 'ਚ ਲੋਕਾਂ ਦੇ ਨਾਲ ਮਿਲਾਂਗੇ ਤੇ ਕੱਲ ਅਸੀਂ ਉਹਨਾਂ ਦੇ ਨਾਲ ਜੇਲ੍ਹ ਦੇ ਵਿੱਚ ਵੀ ਮੁਲਾਕਾਤ ਕਰਨ ਦੇ ਲਈ ਜਾਵਾਂਗੇ। ਦੱਸ ਦਈਏ ਕਿ ਆਦੀਵਾਸੀ ਨੇਤਾ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਨੇ, ਗੁਜਰਾਤ ਦੇ ਵਿੱਚ ਨਾਮ ਹੈ ਉਹਨਾਂ ਦਾ ਚੈਤਰ ਵਸਾਵਾ, ਉਹਨਾਂ ਨੂੰ ਤੇ ਉਹਨਾਂ ਦੀ ਪਤਨੀ ਨੂੰ ਕਥਿਤ ਤੌਰ ਤੇ ਕਿਸੇ ਜਾਲੀ ਕੇਸ ਦੇ ਵਿੱਚ ਫਸਾ ਕੇ ਜੇਲ੍ਹ ਦੇ ਅੰਦਰ ਡੱਕਣ ਦੇ ਦੋਸ਼ ਨੇ ਜਿਹੜੇ ਉਹ ਗੁਜਰਾਤ ਦੇ ਵਿੱਚ ਮੌਜੂਦਾ ਬੀਜੇਪੀ ਸਰਕਾਰ ਦੇ ਉੱਤੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਲਗਾਏ ਗਏ ਹੈ। ਤੇ ਇਸੇ ਚੀਜ਼ ਨੂੰ ਲੈ ਕੇ ਅੱਜ ਉਹਨਾਂ ਦੇ ਵੱਲੋਂ ਗੁਜਰਾਤ ਦੇ ਵਿੱਚ ਜਾਇਆ ਜਾਣਾ, ਉੱਥੇ ਜਾ ਕੇ ਚੈਤਰ ਵਸਾਵਾ ਦੇ ਜਿਹੜੇ ਇਲਾਕੇ ਦੇ ਲੋਕ ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾਏਗੀ, ਗਰੀਬਾਂ ਦੇ ਨਾਲ ਮੁਲਾਕਾਤ ਕੀਤੀ ਜਾਣੀ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਕਿਹਾ ਕਿ ਭਲਕੇ ਅਸੀਂ ਜੇਲ੍ਹ ਦੇ ਵਿੱਚ ਵੀ ਜਾਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਉਹਨਾਂ ਦੇ ਵਰਕਰ ਤੇ ਉਹਨਾਂ ਦੀ ਪਤਨੀ ਦੇ ਨਾਲ ਮੁਲਾਕਾਤ ਕੀਤੀ ਜਾ ਸਕੇ। ਸੰਭਵ ਤੌਰ ਤੇ ਦੋਸ਼ ਨੇ ਜਿਹੜੇ ਉਹ ਸਿੱਧੇ ਸਿੱਧੇ ਤੌਰ ਤੇ ਆਪਾਂ ਦੇਖ ਸਕਦੇ ਹਾਂ ਕਿ ਬੀਜੇਪੀ ਸਰਕਾਰ ਦੇ ਉੱਤੇ ਲਗਾਏ ਗਏ ਨੇ। ਬੀਜੇਪੀ ਦੇ ਨਾਲ ਟਸਲਾ ਜਿਹੜਾ ਆਮ ਆਦਮੀ ਪਾਰਟੀ ਦਾ ਉਹ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਚਾਹੇ ਪੰਜਾਬ ਦੀ ਗੱਲ ਕਰ ਲਈਏ, ਚਾਹੇ ਗੁਜਰਾਤ ਦੀ ਗੱਲ ਕਰ ਲਈਏ, ਚਾਹੇ ਦਿੱਲੀ ਦੀ ਗੱਲ ਕਰ ਲਈਏ, ਜਿੱਥੇ ਜਿੱਥੇ ਵੀ ਆਮ ਆਦਮੀ ਪਾਰਟੀ ਦਾ ਥੋੜਾ ਬਹੁਤ ਧੁਰਾ ਹੈਗਾ, ਉੱਥੇ ਬੀਜੇਪੀ ਦੇ ਨਾਲ ਕੜੀ ਟੱਕਰ ਹੈ ਜਿਹੜੀ ਉਹ ਚੱਲ ਰਹੀ ਹੈ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਝਾਕੀਆਂ ਨੂੰ ਲੈ ਕੇ ਤੇ ਇਸ ਤੋਂ ਇਲਾਵਾ ਵੀ ਹੋਰ ਤਮਾਮ ਕਈ ਮੁੱਦੇ ਹੈ, ਜੇਕਰ ਇਹਨਾਂ ਦੇ ਬਾਰੇ ਗੱਲ ਕਰਨ ਲੱਗੇ ਤਾਂ ਫਹਿਰਿਸਤ ਬੜੀ ਲੰਮੀ ਹੋ ਜਾਣੀ ਹੈ। ਪਰ ਬੀਤੇ ਦਿਨੀ ਜਿਹੜਾ ਰੀਸੈਂਟਲੀ ਵਿਵਾਦ ਚੱਲਿਆ ਸੀ, ਉੱਤੇ ਗੱਲ ਕਰੀਏ ਤਾਂ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਪੰਜਾਬ ਦੀਆਂ ਝਾਕੀਆਂ ਨੇ ਜਿਹੜੀਆਂ ਉਹ ਸ਼ਾਮਿਲ ਨਹੀਂ ਕੀਤੀਆਂ ਜਾਂਦੀਆਂ, ਕਿਉਂਕਿ ਉਹਨਾਂ ਦੇ ਵਿੱਚ ਕੁਝ ਨਾ ਕੁਝ ਖੋਟ ਹੁੰਦੀ ਹੈ। ਇਸ ਤਰੀਕੇ ਦੇ ਦੋਸ਼ ਲਾਉਂਦੀਆਂ ਉਹਨਾਂ ਝਾਕੀਆਂ ਨੂੰ ਜਿਹੜਾ ਰਿਜੈਕਟ ਕਰ ਦਿੱਤਾ ਗਿਆ ਸੀ। ਕਿਹਾ ਗਿਆ ਸੀ ਕਿ ਇਹਨਾਂ ਝਾਕੀਆਂ ਨੂੰ ਅਸੀਂ ਨਹੀਂ ਵਿਖਾ ਸਕਦੇ ਕਿਉਂਕਿ ਸਾਡੀ ਥੀਮ ਦੇ ਉੱਤੇ ਆਧਾਰਿਤ ਨਹੀਂ ਨੇ। ਤੇ ਇਹਦੇ ਤੇ ਜਿਹੜਾ ਸੁਨੀਲ ਜਾਖੜ ਦਾ ਤੇ ਮਨਜਿੰਦਰ ਸਿੰਘ ਸਿਰਸਾ ਹੋਰਾਂ ਦਾ ਇੱਕ ਬਿਆਨ ਉਸ ਵੇਲੇ ਆਇਆ ਸੀ, ਜਿਹੜਾ ਚਰਚਾ ਦਾ ਵਿਸ਼ਾ ਬਣਿਆ, ਜਿਸ ਤੋਂ ਬਾਅਦ ਦੇ ਵਿੱਚ ਇਹਦੇ ਤੇ ਵੱਡੇ ਪੱਧਰ ਦੀ ਰਾਜਨੀਤੀ ਕੀਤੀ ਗਈ। ਸਿਰਸਾ ਸਾਹਿਬ ਦੇ ਵੱਲੋਂ ਕਿਹਾ ਗਿਆ ਹੈ ਕਿ ਇਹਨਾਂ ਨੇ ਪੁਰਾਣੀਆਂ ਝਾਕੀਆਂ ਪੇਂਟ ਕਰਕੇ, ਰੰਗ ਰੋਗਨ ਕਰਕੇ, ਥੋੜੀ ਬਹੁਤੀ ਉਹਨਾਂ ਦੇ ਉੱਤੇ ਜਿਹੜੀ ਡਿਜ਼ਾਈਨਿੰਗ ਦੇ ਵਿੱਚ ਚੇਂਜ ਕਰਕੇ ਉਹੀ ਭੇਜ ਦਿੱਤੀਆਂ ਸੀ, ਤਾਂ ਕਰਕੇ ਰਿਜੈਕਟ ਹੋਈਆਂ। ਪਰ ਦੂਜੇ ਪਾਸੇ ਜਾਖੜ ਸਾਹਿਬ ਹੋਰਾਂ ਦੀ ਬੋਲੀ ਕੁਝ ਹੋਰ ਕਹਿੰਦੀ ਸੁਣਾਈ ਦੇ ਰਹੀ ਸੀ। ਸੁਨੀਲ ਜਾਖੜ ਨੇ ਕਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਤੇ ਦਿੱਲੀ ਦੇ ਮੁੱਖ ਮੰਤਰੀ, ਇਹਨਾਂ ਦੋਹਾਂ ਜਣਿਆਂ ਦੀਆਂ ਫੋਟੋਆਂ ਉਹਨਾਂ ਡਿਜ਼ਾਈਨਾਂ ਦੇ ਉੱਤੇ ਲਾਈਆਂ ਗਈਆਂ ਸੀ ਜਿਹੜੇ ਰੱਖਿਆ ਮੰਤਰਾਲੇ ਦੀ ਸੰਬੰਧਿਤ ਕਮੇਟੀ ਨੂੰ ਭੇਜੇ ਗਏ ਸੀ। ਇਸ ਤੋਂ ਬਾਅਦ ਦੇ ਵਿੱਚ ਉਹ ਰਿਜੈਕਟ ਕੀਤੇ ਗਏ ਹੈ। ਫਿਰ ਮਿਨਿਸਟਰੀ ਆਫ ਡਿਫੈਂਸ ਦਾ ਇੱਕ ਬਿਆਨ ਆਉਂਦਾ, ਜਿਹਦੇ 'ਚ ਉਹਨਾਂ ਨੇ ਕਲੀਅਰ ਕਰ ਦਿੱਤਾ ਸੀ ਕਿ ਜਿਹੜੀ ਝਾਕੀ ਥੀਮ ਦੇ ਅਨੁਸਾਰ ਨਹੀਂ ਸੀ, ਪਰ ਉਹਦੇ 'ਚ ਇਹ ਗੱਲ ਨਹੀਂ ਲਿਖੀ ਗਈ ਸੀ ਕਿ ਇਹਦੇ ਤੇ ਫੋਟੋਆਂ ਲੱਗੀਆਂ ਹੋਈਆਂ ਸੀ ਕਿਸੇ ਦੀਆਂ ਸੀ, ਤਾਂ ਕਰਕੇ ਇਹਨੂੰ ਰਿਜੈਕਟ ਕੀਤਾ। ਤਾਂ ਫਿਰ ਉਸ ਤੋਂ ਬਾਅਦ ਦੇ ਵਿੱਚ ਮੁੱਖ ਮੰਤਰੀ ਮਾਨ ਹਮਲਾਵਰ ਹੋ ਜਾਂਦੇ ਆ। ਲਗਾਤਾਰ 2-3 ਦਿਨ ਉਹ ਟਵੀਟ ਕਰਦੇ ਰਹਿੰਦੇ ਆ ਕਿ ਜਾਖੜ ਸਾਹਿਬ, ਹੁਣ ਕਿਹੜੇ ਮੂੰਹ ਦੇ ਨਾਲ ਪੰਜਾਬ ਦੇ ਲੋਕਾਂ ਦਾ ਤੁਸੀਂ ਸਾਹਮਣਾ ਕਰੋਗੇ? ਸੋ ਇਸ ਤਰੀਕੇ ਦੀ ਜਿਹੜਾ ਕਟਾਕਸ਼ ਹੈ, ਜਿਹੜੀ ਅੰਦਰੂਨੀ ਖੇਮੇਬਾਜ਼ੀ ਆਪਾਂ ਕਹਿ ਸਕਦੇ ਹਾਂ ਪੰਜਾਬ ਦੇ ਅੰਦਰ ਚੱਲ ਰਹੀ ਹੈ ਬੀਜੇਪੀ ਤੇ ਆਮ ਆਦਮੀ ਪਾਰਟੀ ਦੇ ਵਿਚਾਲੇ। ਬੀਜੇਪੀ ਕੇਂਦਰ ਦੇ ਵਿੱਚ ਬੈਠੀ ਹੈ ਤੇ ਪੰਜਾਬ ਦੇ ਵਿੱਚ ਮੌਜੂਦਾ ਸੱਤਾ ਤੇ ਆਮ ਆਦਮੀ ਪਾਰਟੀ ਹੈ, ਗੱਦੀ ਤੇ ਆਮ ਆਦਮੀ ਪਾਰਟੀ ਬੈਠੀ ਹੋਈ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਨੇ। ਤੇ ਇਧਰਲੇ ਪਾਸੇ ਵਿਵਾਦ ਚੱਲਦਾ ਤੇ ਹੁਣ ਗੁਜਰਾਤ ਦੇ ਵਿੱਚ ਵੀ ਸੇਮ ਚੀਜ਼ ਦੇਖਣ ਨੂੰ ਮਿਲ ਰਹੀ ਹੈ। ਉੱਥੇ ਵੀ ਦੋਸ਼ ਹੈ ਜਿਹੜੇ ਉਹ ਬੀਜੇਪੀ ਸਰਕਾਰ ਤੇ ਲਗਾਏ ਜਾ ਰਹੇ ਆ, ਮੌਜੂਦਾ ਸੱਤਾ ਧਿਰ ਦੇ ਉੱਤੇ ਲਗਾਏ ਜਾ ਰਹੇ ਆ ਕਿ ਉਹਨਾਂ ਨੇ ਚੇਤਰ ਵਸਾਵਾ ਨਾਮ ਦੇ ਇਹਨਾਂ ਦੇ ਇੱਕ ਆਮ ਆਦਮੀ ਪਾਰਟੀ ਵਰਕਰ ਹੈ, ਜਿਹੜੇ ਲੰਮੇ ਸਮੇਂ ਤੋਂ ਪਾਰਟੀ ਦੇ ਨਾਲ ਜੁੜੇ ਹੋਏ ਆ ਤੇ ਸਰਗਰਮੀਆਂ ਦੇ ਵਿੱਚ ਵੀ ਹਿੱਸਾ ਲੈਂਦੇ ਰਹਿੰਦੇ ਆ, ਉਹਨਾਂ ਨੂੰ ਤੇ ਉਹਨਾਂ ਦੀ ਪਤਨੀ ਨੂੰ ਇੱਕ ਜਾਲੀ ਫਰਜ਼ੀ ਕੇਸ ਬਣਾ ਕੇ ਜੇਲ੍ਹ ਦੇ ਅੰਦਰ ਡੱਕਿਆ ਹੋਇਆ। ਇਸ ਤਰੀਕੇ ਦੇ ਦੋਸ਼ ਅਰਵਿੰਦ ਕੇਜਰੀਵਾਲ ਦੇ ਵੱਲੋਂ ਲਗਾਏ ਗਏ ਹੈ। ਤੇ ਹੁਣ ਕੇਜਰੀਵਾਲ ਸਾਹਿਬ ਹੋਰਾਂ ਦਾ ਕਹਿਣਾ ਹੈ ਕਿ ਅੱਜ ਮੈਂ ਅਤੇ ਭਗਵੰਤ ਮਾਨ, ਜੋ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਹੈ, ਅਸੀਂ ਦੋਵੇਂ ਜਾਣੇ ਮਿਲ ਕੇ ਗੁਜਰਾਤ ਜਾਵਾਂਗੇ। ਉੱਥੇ ਜਾ ਕੇ ਅਸੀਂ ਪਹਿਲਾਂ ਤਾਂ ਉਸ ਇਲਾਕੇ ਦੇ, ਸੰਬੰਧਿਤ ਇਲਾਕੇ ਦੇ ਲੋਕਾਂ ਦੇ ਨਾਲ ਮਿਲਾਂਗੇ ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਭਲਕੇ ਜੇਕਰ ਇਹ ਚੀਜ਼ ਪੋਸੀਬਲ ਹੋ ਸਕੀ ਤਾਂ ਅਸੀਂ ਭਲਕੇ ਉਹਨਾਂ ਦੀ ਪਤਨੀ ਅਤੇ ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਜੇਲ੍ਹ ਵੀ ਜਾਵਾਂਗੇ। ਹਾਲਾਂਕਿ ਉੱਥੇ ਪਹੁੰਚਣ ਵਾਲੇ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਉੱਥੇ ਕਿਸ ਤਰੀਕੇ ਦੀਆਂ ਚਾਰਾਜੋਈਆਂ ਕੀਤੀਆਂ ਜਾਂਦੀਆਂ ਨੇ, ਉਹਦੇ ਤੇ ਵੀ ਸਾਡੀ ਨਜ਼ਰ ਬਣੀ ਰਹੇਗੀ ਤੇ ਇਸੇ ਤਰੀਕੇ ਦੇ ਨਾਲ ਤੁਹਾਡੇ ਨਾਲ ਅਸੀਂ ਉਹ ਸਾਂਝੀਆਂ ਕਰਦੇ ਰਹਾਂਗੇ। ਤੁਸੀਂ ਵੇਖਦੇ ਰਹੋ Sky News Punjab.